ਯਾਦ ਕਰੋ, ਕੀ ਕੀਤਾ ਅਕਾਲੀ ਦਲ ਨੇ ਕੌਮ ਖਾਤਰ, ਆਪਣੇ ਪੰਜਾਬ ਖਾਤਰ, ਕਿਸਾਨੀ ਖਾਤਰ ਵੀ। ਆ ਜਿੰਨੀਆਂ ਬੰਮੀਆਂ, ਪਹਿਲੇ ਪੁਰਾਣੇ ਬਜ਼ੁਰਗ ਜਾਣਦੇ ਹੋਣੇ ਆ, ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿਤੇ ਆਪਾਂ ਬਿਜਲੀ ਮਹਿਕਮੇ 'ਚ। ਕੌਣ ਕਿਹਨੇ ਕਿਹਨੇ ਭਰਿਆ ਬਜ਼ੁਰਗ, ਹੱਥ ਖੜੇ ਕਰੇ। ਮਤਲਬ ਸਾਰਿਆਂ ਨੇ ਕੀਤਾ ਹੋਣਾ ਬੰਮੀਆਂ ਦੇ। ਤੇ ਹੁਣ ਭੁੱਲੇ ਨਵੇਂ ਪੀੜ੍ਹੀ ਨੂੰ ਤਾਂ ਪਤਾ ਨਹੀਂ, ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਹੈ। ਆ ਮੁਫਤ ਨਹੀਂ ਸੀ, ਬਿੱਲ ਭਰਦੇ ਸੀ। ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ ਹੈ। ਆ ਜਿੰਨੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਕਨੈਕਸ਼ਨ ਉਹਨਾਂ ਚੋਂ ਅਕਾਲੀ ਦਲ ਨੇ ਦਿੱਤੇ ਆ। ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਤੇ ਝੋਨੇ ਸੀ, 1960 ਚ ਅਕਾਲੀ ਦਲ ਨੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣੇ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ। ਅੱਜ ਵੀ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਹੈ, ਵੀ ਕਿੰਨੀ ਦੀ ਲਾਉਂਗੇ, ਕਿੰਨੀ ਦੀ ਲਾਉਂਗੇ, ਜਿਹੜਾ ਤੁਹਾਨੂੰ ਇੰਨੀ ਮੌਜ ਬਣੀ ਹੈ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ। ਤੁਹਾਡੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਕਣਕ ਵੇਚਣ ਜਾਂਦੇ ਸੀ, ਝੋਨਾ ਵੇਚਣ ਜਾਂਦੇ ਸੀ। ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ। ਜਿੰਨੀਆਂ ਵੀ ਸਹੂਲਤਾਂ ਸਾਰੀਆਂ ਦੇਣ ਵਾਲਾ, ਜਿੰਨੀਆਂ ਸੜਕਾਂ ਬਣੀਆਂ ਪੰਜਾਬ 'ਚ ਅਕਾਲੀ ਦਲ ਦੀ ਦੇਣ ਹੈ। ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਹੀ 100% ਥਰਮਲ ਪਲਾਂਟ ਅਕਾਲੀ ਦਲ ਨੇ ਬਣਾਇਆ, ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ। ਜਿੰਨੇ ਏਅਰਪੋਰਟ ਹੈ ਸਾਰੇ ਅਕਾਲੀ ਦਲ ਨੇ ਬਣਾਏ ਹੈ। ਜਿੰਨੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਅਕਾਲੀ ਦਲ ਨੇ ਬਣਾਏ ਹੈ। ਲੰਬੀ ਲਿਸਟ ਹੈ। ਇੱਕ ਨਿਸ਼ਾਨੀ ਜੇ ਕੋਈ ਕਾਂਗਰਸੀ ਆ ਜਾਏ ਜਾਂ ਆ ਜਾਏ, ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ ਹੈ, ਤੁਸੀਂ ਕੀ ਨਿਸ਼ਾਨੀ ਹੈ? ਯਾਦ ਕਰੋ ਕੀ ਕੀਤਾ ਅਕਾਲੀ ਦਲ ਨੇ ਕੌਮ ਖਾਤਰ, ਆਪਣੇ ਪੰਜਾਬ ਖਾਤਰ, ਕਿਸਾਨੀ ਖਾਤਰ ਵੀ। ਆ ਜਿੰਨੀਆਂ ਬੰਮੀਆਂ, ਪਹਿਲੇ ਪੁਰਾਣੇ ਬਜ਼ੁਰਗ ਜਾਣਦੇ ਹੋਣੇ ਆ, ਬਿੱਲ ਭਰਨ ਜਾਂਦੇ ਹੁੰਦੇ ਸੀ ਨਾ ਕਿਤੇ ਆਪਾਂ ਬਿਜਲੀ ਮਹਿਕਮੇ 'ਚ। ਕੌਣ ਕਿਹਨੇ ਕਿਹਨੇ ਭਰਿਆ ਬਜ਼ੁਰਗ, ਹੱਥ ਖੜੇ ਕਰੇ। ਮਤਲਬ ਸਾਰਿਆਂ ਨੇ ਕੀਤਾ ਹੋਣਾ ਬੰਮੀਆਂ ਦੇ। ਤੇ ਹੁਣ ਭੁੱਲੇ ਨਵੇਂ ਪੀੜ੍ਹੀ ਨੂੰ ਤਾਂ ਪਤਾ ਨਹੀਂ, ਸ਼ਾਇਦ ਸੋਚਦੇ ਆ ਕਿ ਪੂਰੀ ਜ਼ਿੰਦਗੀ ਮੁਫਤ ਰਹੀ ਹੋਣੀ ਹੈ। ਆ ਮੁਫਤ ਨਹੀਂ ਸੀ, ਬਿੱਲ ਭਰਦੇ ਸੀ। ਆ ਪੈਨਸ਼ਨ ਲੋਕਾਂ ਨੂੰ ਮਾਫ ਕਰਕੇ ਵੱਡੇ ਬਾਪੂ ਬਾਦਲ ਨੇ ਕੀਤੀ ਹੈ। ਆ ਜਿੰਨੇ 15 ਲੱਖ ਟਿਊਬਵੈੱਲ ਕਨੈਕਸ਼ਨ ਹੈ, 13.5 ਲੱਖ ਕਨੈਕਸ਼ਨ ਉਹਨਾਂ ਚੋਂ ਅਕਾਲੀ ਦਲ ਨੇ ਦਿੱਤੇ ਆ। ਆ ਜਿੰਨਾ ਪਹਿਲੇ ਐਮਐਸਪੀ ਆਪਣੀ ਕਣਕ ਤੇ ਝੋਨੇ ਸੀ, 1960 ਚ ਅਕਾਲੀ ਦਲ ਨੇ ਮੋਰਚਾ ਲਾ ਕੇ ਪੰਜਾਬ ਖਾਤਰ ਹਰਿਆਣੇ ਉਦੋਂ ਇਕੱਠਾ ਆਪਾਂ ਐਮਐਸਪੀ ਦਵਾਈ। ਅੱਜ ਵੀ ਯੂਪੀ ਚਲੇ ਜਾਓ, ਬਿਹਾਰ ਚਲੇ ਜਾਓ, ਤੁਹਾਨੂੰ ਫਸਲ ਲੈ ਕੇ ਦੁਕਾਨਾਂ ਤੇ ਜਾਣਾ ਪੈਂਦਾ ਹੈ, ਵੀ ਕਿੰਨੀ ਦੀ ਲਾਉਂਗੇ, ਕਿੰਨੀ ਦੀ ਲਾਉਂਗੇ, ਜਿਹੜਾ ਤੁਹਾਨੂੰ ਇੰਨੀ ਮੌਜ ਬਣੀ ਹੈ। ਆ ਪਿੰਡਾਂ 'ਚ ਮੰਡੀਆਂ ਨਹੀਂ ਹੁੰਦੀਆਂ ਸੀ। ਤੁਹਾਡੇ ਸਾਰੇ ਬਜ਼ੁਰਗ ਮੈਨੂੰ ਲੱਗਦਾ ਤਰਨਤਾਰਨ ਸਾਹਿਬ ਜਾਂ ਅੰਮ੍ਰਿਤਸਰ ਕਣਕ ਵੇਚਣ ਜਾਂਦੇ ਸੀ, ਝੋਨਾ ਵੇਚਣ ਜਾਂਦੇ ਸੀ। ਇੱਥੇ ਹੁਣ ਪਿੰਡ ਪਿੰਡ ਮੰਡੀਆਂ ਬਣਾਉਣ ਵਾਲਾ ਅਕਾਲੀ ਦਲ ਹੈ। ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ ਹੈ।
ਜਿੰਨੀਆਂ ਵੀ ਸਹੂਲਤਾਂ ਸਾਰੀਆਂ ਦੇਣ ਵਾਲਾ, ਜਿੰਨੀਆਂ ਸੜਕਾਂ ਬਣੀਆਂ ਪੰਜਾਬ 'ਚ Akali Dal ਦੀ ਦੇਣ ਹੈ। ਆ ਜਿਹੜੀ ਬਿਜਲੀ ਹੈ ਥਰਮਲ ਪਲਾਂਟਾਂ ਤੋਂ ਆਉਂਦੀ ਹੈ, ਸਾਰੇ ਹੀ 100% ਥਰਮਲ ਪਲਾਂਟ Akali Dal ਨੇ ਬਣਾਇਆ, ਇੱਕ ਵੀ ਥਰਮਲ ਪਲਾਂਟ ਕਾਂਗਰਸ ਦਾ ਨਹੀਂ ਹੈ। ਜਿੰਨੇ ਏਅਰਪੋਰਟ ਹੈ ਸਾਰੇ Akali Dal ਨੇ ਬਣਾਏ ਹੈ। ਜਿੰਨੇ ਡੈਮ ਹੈ, ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ Akali Dal ਨੇ ਬਣਾਏ ਹੈ। ਲੰਬੀ ਲਿਸਟ ਹੈ। ਇੱਕ ਨਿਸ਼ਾਨੀ ਜੇ ਕੋਈ ਕਾਂਗਰਸੀ ਆ ਜਾਏ ਜਾਂ ਆ ਜਾਏ, ਉਹਨੂੰ ਦੱਸੋ ਸਾਨੂੰ ਇੱਕ ਨਿਸ਼ਾਨੀ ਦੱਸ ਦਿਓ ਜਿਹੜੀ ਤੁਸੀਂ 20 ਸਾਲ ਰਾਜ ਕੀਤਾ ਹੈ, ਤੁਸੀਂ ਕੀ ਨਿਸ਼ਾਨੀ ਹੈ?